ਖ਼ਾਲਸਾ ਪੰਥ ਸਦਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਅਸੀਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਾਂ ਦੇ ਵਾਰਸ ਹੈ, ਜੋ ਯੂਨੀਵਰਸਿਟੀ ਦੇ ਵਿੱਚ ਉਹ ਆਪ ਦਿੱਲੀ ਦੇ ਆਕਾ ਜਿਹੜੇ ਉੱਥੇ ਬੈਠੇ ਨੇ, ਸਰਕਾਰਾਂ ਜਿਹੜੀਆਂ ਚਲਾ ਰਹੇ ਨੇ, ਸਾਡੇ ਉੱਤੇ ਜ਼ਬਰਦਸਤੀ ਆਪਣੀ ਖਾਕੀ ਨਿੱਕਰ ਜਿਹੜੀ ਲਹਿਰਾਉਣਾ ਚਾਹੁੰਦੇ ਨੇ, ਉਹ ਸੁਣ ਲੈਣ, ਲੱਲੀ ਸੱਲੀ ਖਹਿਣ ਨਹੀਂ ਦੇਣੀ, ਖਾਕੀ ਨਿੱਕਰ ਇੱਥੇ ਰਹਿਣ ਨਹੀਂ ਦੇਣੀ। ਜਿੰਨਾ ਚਿਰ ਇਹ ਪ੍ਰੋਟੈਸਟ ਚੱਲੂਗਾ, ਅਸੀਂ ਇਹਨਾਂ ਨੌਜਵਾਨਾਂ ਦੇ ਨਾਲ ਹੈ। ਇਹ ਸਾਡੇ ਬੱਚੇ ਨੇ, ਅਸੀਂ ਮਰਦੇ ਦਮ ਤੱਕ ਲੜਦੇ ਰਹਾਂਗੇ। ਜਿੱਤ ਉਹਨਾਂ ਦੀ ਹੁੰਦੀ ਆ ਜਿਹੜੇ ਸੰਘਰਸ਼ ਕਰਦੇ ਨੇ, ਜਿਹੜੇ ਲੜਦੇ ਨੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਸਾਡੀ ਹੈ, ਇਹ ਚੰਡੀਗੜ੍ਹ ਵੀ ਸਾਡਾ ਹੈ। ਤੇ ਦਿੱਲੀ ਦੇ ਹੁਕਮਰਾਨਾਂ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਨਾਕੇ ਸਾਨੂੰ ਨਹੀਂ ਰੋਕ ਸਕਦੇ। ਇਹ ਪੰਜਾਬ ਦੇ ਅਣਖ ਦੀ ਗੱਲ, ਹੋਂਦ ਦੀ ਗੱਲ ਜਦੋਂ ਆ ਗਈ, ਹੁਣ ਸਾਡੀ ਅਣਖ ਤੇ ਹੋਂਦ ਦੀ ਗੱਲ ਹੈ ਤੇ ਅਸੀਂ ਇਹ ਲੜਾਈ ਜਿੱਤ ਕੇ ਰਹਾਂਗੇ। ਜਿਹੜੇ ਤੁਸੀਂ ਤੁਹਾਡੇ ਖੋਡੇ ਤੁਹਾਨੂੰ ਟੇਕਣੇ ਪੈਣਗੇ, ਜਿਵੇਂ ਤੁਸੀਂ ਪਹਿਲਾਂ ਟੇਕੇ ਸੀਗੇ। ਝੂਲਦੇ ਨਿਸ਼ਾਨ ਰਹਿਣ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਇਹ ਖ਼ਾਲਸਾ ਪੰਥ ਹਮੇਸ਼ਾ ਰਾਜ ਕਰੇਗਾ। ਇਹ ਸਾਡੀ ਧਰਤੀ ਹੈ, ਚੰਡੀਗੜ੍ਹ ਸਾਡਾ ਹੈ, ਪੰਜਾਬ ਸਾਡਾ ਹੈ। ਤੇ ਤੁਸੀਂ ਇੱਥੇ ਸਾਡੇ ਉੱਤੇ ਆਵਰ ਤੇ ਜ਼ਬਰਦਸਤੀ ਤੁਹਾਡੇ ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਣੇ। ਅਸੀਂ ਇਹਨਾਂ ਨੌਜਵਾਨਾਂ ਨਾਲ ਆ। ਭਾਈ ਅਸ਼ਮੀਤ ਸਿੰਘ ਖੜੇ ਨੇ, ਇਹਨਾਂ ਦੇ ਸਾਥੀ ਖੜੇ ਨੇ, ਮੈਂ ਨਾਂ ਨਹੀਂ ਜਾਣਦਾ, ਇਹ ਸਾਡੇ ਬੱਚੇ ਨੇ। ਜਦ ਤੱਕ ਇਹਨਾਂ ਸੰਘਰਸ਼ ਚੱਲੂਗਾ, ਜਦ ਤੱਕ ਅਸੀਂ ਜਿੱਤਦੇ ਨਹੀਂ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖ਼ਾਲਸਾ ਪੰਥ ਖੜਾ ਹੈ। ਮਜ਼ਲੂਮਾਂ ਗਰੀਬਾਂ ਦੀ ਖਾਤਰ ਅਸੀਂ ਲੜਦੇ ਹਾਂ। ਜਿੱਥੇ ਹੱਕ ਸੱਚ ਦੀ ਲੜਾਈ ਹੋਵੇ, ਉੱਥੇ ਜਾ ਕੇ ਖੜਦੇ ਹਾਂ ਤੇ ਖੜੇ ਰਹਾਂਗੇ। ਸਰਕਾਰ ਅੱਜ ਸੁਣ ਲਵੇ, ਕੱਲ ਸੁਣ ਲਵੇ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ, ਅਸੀਂ ਇਸੇ ਤਰ੍ਹਾਂ ਹਿੱਕ ਡਾ ਕੇ ਇਹ ਨੌਜਵਾਨਾਂ ਨਾਲ ਖੜਾਂਗੇ।
ਅੱਜ ਗੱਲ ਜਿਹੜੀ ਲੜਾਈ ਹੈ, ਇਹ ਉੱਥੇ ਹੀ ਆ ਕੇ ਖੜ ਗਈ ਹੈ ਜਿੱਥੇ ਸੰਤਾਂ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ੁਰੂ ਕੀਤੀ ਸੀ। ਮੈਂ ਗੱਲ ਕਰਦਾ ਵੱਧ ਅਧਿਕਾਰਾਂ ਦੀ। ਉਹਨਾਂ ਨੇ ਵੀ ਆਪਣੇ ਵੱਧ ਅਧਿਕਾਰਾਂ ਦੀ ਹੀ ਗੱਲ ਕੀਤੀ ਸੀ ਸਰਕਾਰ ਨਾਲ। ਇਹੀ ਉਹਨਾਂ ਦੀ ਮੰਗ ਸੀ, ਜਿਹੜਾ ਸ੍ਰੀ Anandpur Sahib ਦਾ ਮਤਾ ਸੀ, ਜਿਹੜਾ ਤੁਹਾਡਾ BBMB ਵੀ ਖੋਹ ਲਿਆ, ਹੁਣ ਯੂਨੀਵਰਸਿਟੀ ਵੀ ਆ ਗਈ, ਪਾਣੀਆਂ ਦੇ ਮੁੱਦੇ ਵੀ ਹੈ। ਇਹ ਸਾਰਾ ਹੱਲ ਹੀ ਉਹਦੇ ਵਿੱਚ ਸੀ ਕਿ ਜਿਹੜਾ ਸੂਬਾ ਹੈ, ਸੂਬੇ ਕੋਲ ਆਪਣੇ ਅਧਿਕਾਰ ਹੋਣ ਸਟੇਟ ਦੇ ਸਾਰੇ। ਚਾਹੇ ਕਿਸੇ ਨੂੰ ਨਹੀਂ ਇਹ ਗੱਲ ਸਮਝ ਆਉਂਦੀ, ਕਿਉਂਕਿ ਕਈ ਸੰਤਾਂ ਦਾ ਨਾਂ ਸੁਣ ਕੇ ਹੀ ਕਹਿ ਦਿੰਦੇ ਆ, ਸਿਰ ਲੱਗ ਜਾਂਦੇ ਆ ਮਾਰਨ, ਨਹੀਂ ਜੀ ਨਹੀਂ। ਸਾਧ ਸੰਗਤ ਜੀ, ਗੱਲ ਉਹੀ ਹੈ ਅੱਜ ਅੱਜ ਵੱਧ ਅਧਿਕਾਰਾਂ ਦੀ ਗੱਲ ਆਪਾਂ ਉਰੇ ਕਰਨ ਲਈ ਬੈਠੇ ਆ ਨਾ, ਜੇ ਸਾਡੇ ਕੋਲੇ ਅਧਿਕਾਰ ਹੁੰਦਾ ਸਟੇਟ ਦਾ ਤੇ ਕੀ ਮਜਾਲ ਸੀ ਸੈਂਟਰ ਗਵਰਨਮੈਂਟ ਸਾਡੀ ਯੂਨੀਵਰਸਿਟੀ ਦੇ ਵਿੱਚ ਸੈਨੇਟ ਭੰਗ ਕਰਦੀ। ਇਸ ਲਈ ਗੱਲ ਨੂੰ ਸਮਝਣ ਵਾਲੀ ਗੱਲ ਹੈ ਕਿ ਆਪਾਂ ਵੱਧ ਅਧਿਕਾਰਾਂ ਦੀ ਗੱਲ ਕਰੀਏ, ਕਿਉਂਕਿ ਸਾਧ ਸੰਗਤ ਜੀ, ਇਹਦੇ ਨਾਲ ਜਿਹੜੀ ਸੈਂਟਰ ਗਵਰਨਮੈਂਟ ਉਰੇ ਭਗਵਾਕਰਨ ਕਰਨਾ ਚਾਹੁੰਦੀ ਹੈ, ਸਾਡਾ ਸਿੱਖਾਂ ਦਾ ਇਤਿਹਾਸ ਬਦਲਣਾ ਚਾਹੁੰਦੀ ਹੈ ਤੇ ਆਪਣਾ ਇਤਿਹਾਸ ਲਾਗੂ ਕਰਨਾ ਚਾਹੁੰਦੀ ਹੈ, ਬੱਚਿਆਂ ਦੀ ਮੈਂਟੈਲਿਟੀ ਬਦਲਣਾ ਚਾਹੁੰਦੀ ਹੈ ਆਉਣ ਵਾਲੀ ਜਨਰੇਸ਼ਨ ਦੀ। ਇਹ ਬਹੁਤ ਗੰਭੀਰ ਗੱਲ ਹੈ। ਸਾਰਿਆਂ ਨੂੰ ਆਪਾਂ ਅੱਜ ਵੀ ਇਕੱਠੇ ਹਾਂ, ਆਪਾਂ ਨੂੰ ਗਾਂਹ ਵੀ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ। ਇਕੱਲੀਆਂ ਉਹਨਾਂ ਦੀਆਂ ਗੱਲਾਂ ਨਾਲ ਨਹੀਂ ਆਪਾਂ ਰਾਜੀ ਹੋਣਾ। ਜਦੋਂ ਤੱਕ ਇਹ ਇਲੈਕਸ਼ਨ ਨਹੀਂ ਕਰਾਉਂਦੇ, ਉਸ ਤੋਂ ਪਹਿਲਾਂ ਬਹੁਤ ਲਾਰੇ ਲਾਉਣਗੇ, ਅਸੀਂ ਮੰਨ ਗਏ ਜੀ, ਤੁਸੀਂ ਧਰਨਾ ਚੱਕ ਲਓ, ਅਸੀਂ ਇਹ ਕਰ ਦਾਂਗੇ, ਤੁਸੀਂ ਧਰਨਾ ਚੱਕ ਲਓ। ਪਰ ਨਹੀਂ, ਜਦੋਂ ਤੱਕ ਇਹ ਡੇਟ ਨਹੀਂ ਆਉਂਦੀ, ਬਿਲਕੁਲ ਫਾਈਨਲ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼ ਚੱਲਦਾ ਹੀ ਰਹਿਣਾ ਚਾਹੀਦਾ ਹੈ।
ਕੇਂਦਰ ਸਰਕਾਰ ਸਾਡੀ ਯੂਨੀਵਰਸਿਟੀ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ। ਵੇਖੋ ਕਿਸ ਤਰ੍ਹਾਂ ਸੈਨੇਟ ਨੂੰ ਭੰਗ ਕਰਨਾ ਚਾਹੁੰਦੀ ਪਈ ਹੈ। ਪਹਿਲਾਂ ਸਾਡੀ ਚੰਡੀਗੜ੍ਹ ਖੋਹ ਲਈ, ਸਾਡੇ ਬਾਣੀਏ ਡਾਕਾ ਮਾਰਿਆ, ਫਿਰ ਸਾਡੇ ਕਿਸਾਨ ਨੌਜਵਾਨ ਦਿੱਲੀ ਸ਼ਹੀਦ ਕੀਤੇ। ਕਿੱਦਾਂ ਕਿੱਦਾਂ ਵੇਖੋ ਸਰਕਾਰ ਹਜੇ ਵੀ ਸੁੱਤੀ ਪਈ ਹੈ। ਪਰ ਸਰਕਾਰ ਨੂੰ ਮੈਂ ਇੱਕ ਗੱਲ ਕਹਿਣਾ ਜ਼ਰੂਰ ਚਾਹੁੰਦਾ, ਤਰਨਤਾਰਨ ਜਿਮਨੀ ਚੋਣ ਦੇ ਉੱਤੇ ਤੁਹਾਡੇ ਸਾਰੇ ਮੰਤਰੀ ਜਾ ਰਹੇ ਨੇ, ਸੀਐਮ ਸਾਹਿਬ ਉੱਥੇ 7 ਵਾਰੀ ਗਏ, ਕੀ ਇੱਥੇ ਉਹ ਨਹੀਂ ਆ ਸਕਦੇ ਸੀ? ਇੱਥੇ ਨੌਜਵਾਨੀ ਦੀ ਗੱਲ ਹੈ, ਜੇ ਇੱਥੇ ਵੋਟਾਂ ਦੀ ਗੱਲ ਹੁੰਦੀ ਉਹਨਾਂ ਨੇ ਕਦੀ ਵੀ ਨਹੀਂ ਆਉਣਾ ਸੀ ਇੱਥੇ, ਤਾਂ ਉਹ ਤੱਕ ਨਹੀਂ ਆਏ। ਜੇ ਇੱਥੇ ਅੱਜ ਵੋਟਾਂ ਦੀ ਗੱਲ ਹੁੰਦੀ ਤਾਂ ਉਹਨਾਂ ਭੱਜੇ ਹੀ ਆਉਣਾ ਸੀ। ਇਹ ਜਾਣ ਬੁੱਝ ਕੇ ਦਿੱਲੀ ਕਹਿ ਲਓ ਕਿ ਸਾਡਾ ਬਲੱਡ ਚੈੱਕ ਕਰਦੀ ਪਈ ਹੈ ਕਿ ਬਲੱਡ ਹਜੇ ਇਹਨਾਂ ਦਾ ਸ਼ਾਂਤ ਹੈ ਕਿ ਗਰਮ ਹੈ। ਪਰ ਤੁਸੀਂ ਅੱਜ ਇੱਥੇ ਆ ਕੇ ਦਿਖਾਤਾ ਕਿ ਸਾਡਾ ਅੱਜ ਬਲੱਡ ਹਜੇ ਵੀ ਗਰਮ ਹੈ। ਮੇਰੇ ਤੋਂ ਕਹਿ ਲਓ ਕਿ ਹਜੇ ਕਾਫੀ ਬੁਲਾਰੇ ਹੋਰ ਵੀ ਪਏ ਆ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਕੇਂਦਰ ਸਰਕਾਰ ਸਾਡੀ ਯੂਨੀਵਰਸਿਟੀ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ। ਵੇਖੋ ਕਿਸ ਤਰ੍ਹਾਂ ਸੈਨੇਟ ਨੂੰ ਭੰਗ ਕਰਨਾ ਚਾਹੁੰਦੀ ਪਈ ਹੈ। ਪਹਿਲਾਂ ਸਾਡੀ ਚੰਡੀਗੜ੍ਹ ਖੋਹ ਲਈ, ਸਾਡੇ ਬਾਣੀਏ ਡਾਕਾ ਮਾਰਿਆ, ਫਿਰ ਸਾਡੇ ਕਿਸਾਨ ਨੌਜਵਾਨ ਦਿੱਲੀ ਸ਼ਹੀਦ ਕੀਤੇ। ਕਿੱਦਾਂ ਕਿੱਦਾਂ ਵੇਖੋ ਸਰਕਾਰ ਹਜੇ ਵੀ ਸੁੱਤੀ ਪਈ ਹੈ। ਪਰ ਸਰਕਾਰ ਨੂੰ ਮੈਂ ਇੱਕ ਗੱਲ ਕਹਿਣਾ ਜ਼ਰੂਰ ਚਾਹੁੰਦਾ, ਤਰਨਤਾਰਨ ਜਿਮਨੀ ਚੋਣ ਦੇ ਉੱਤੇ ਤੁਹਾਡੇ ਸਾਰੇ ਮੰਤਰੀ ਜਾ ਰਹੇ ਨੇ, ਸੀਐਮ ਸਾਹਿਬ ਉੱਥੇ 7 ਵਾਰੀ ਗਏ, ਕੀ ਇੱਥੇ ਉਹ ਨਹੀਂ ਆ ਸਕਦੇ ਸੀ? ਇੱਥੇ ਨੌਜਵਾਨੀ ਦੀ ਗੱਲ ਹੈ, ਜੇ ਇੱਥੇ ਵੋਟਾਂ ਦੀ ਗੱਲ ਹੁੰਦੀ ਉਹਨਾਂ ਨੇ ਕਦੀ ਵੀ ਨਹੀਂ ਆਉਣਾ ਸੀ ਇੱਥੇ, ਤਾਂ ਉਹ ਤੱਕ ਨਹੀਂ ਆਏ। ਜੇ ਇੱਥੇ ਅੱਜ ਵੋਟਾਂ ਦੀ ਗੱਲ ਹੁੰਦੀ ਤਾਂ ਉਹਨਾਂ ਭੱਜੇ ਹੀ ਆਉਣਾ ਸੀ। ਇਹ ਜਾਣ ਬੁੱਝ ਕੇ ਦਿੱਲੀ ਕਹਿ ਲਓ ਕਿ ਸਾਡਾ ਬਲੱਡ ਚੈੱਕ ਕਰਦੀ ਪਈ ਹੈ ਕਿ ਬਲੱਡ ਹਜੇ ਇਹਨਾਂ ਦਾ ਸ਼ਾਂਤ ਹੈ ਕਿ ਗਰਮ ਹੈ। ਪਰ ਤੁਸੀਂ ਅੱਜ ਇੱਥੇ ਆ ਕੇ ਦਿਖਾਤਾ ਕਿ ਸਾਡਾ ਅੱਜ ਬਲੱਡ ਹਜੇ ਵੀ ਗਰਮ ਹੈ। ਮੇਰੇ ਤੋਂ ਕਹਿ ਲਓ ਕਿ ਹਜੇ ਕਾਫੀ ਬੁਲਾਰੇ ਹੋਰ ਵੀ ਪਏ ਆ।